ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਪੰਜਾਬ ਦੀ ਸੱਤਾ ਸੰਭਾਲਣ ਤੋਂ ਪਹਿਲਾਂ ਸੂਬੇ ਦੇ ਕੰਪਿਊਟਰ ਅਧਿਆਪਕਾਂ ਨਾਲ ਕੀਤੇ ਵਾਅਦੇ ਪੂਰੇ ਨਾ ਕੀਤੇ ਜਾਣ ਕਾਰਨ ਕੰਪਿਊਟਰ ਅਧਿਆਪਕ ਅੱਜ ਲੰਬੇ ਸਮੇਂ ਤੋਂ ਰੋਸ ਪ੍ਰਦਰਸ਼ਨ ਕਰ ਰਹੇ ਹਨ। ਆਮ ਆਦਮੀ ਪਾਰਟੀ ਦੇ ਪ੍ਰਧਾਨ ਅਤੇ ਕੈਬਨਿਟ ਮੰਤਰੀ ਅਮਨ ਅਰੋੜਾ ਦੀ ਰਿਹਾਇਸ਼ ਵੱਲ ਰੋਸ ਮਾਰਚ ਕਰਕੇ ਸੁਨਾਮ ਵਿੱਚ ਵੱਡਾ ਪ੍ਰਦਰਸ਼ਨ ਕੀਤਾ ਤੇ ਆਪਣੇ ਗੁੱਸੇ ਦਾ ਇਜ਼ਹਾਰ ਕੀਤਾ ਤੇ ਮੀਡੀਆ ਨਾਲ ਗੱਲਬਾਤ ਕਰਦਿਆਂ ਆਪਣੀਆਂ ਮੰਗਾਂ ਤੇ ਸਰਕਾਰ ਦਾ ਵਿਰੋਧ ਕਰਨ ਦੀ ਗੱਲ ਵੀ ਕਹੀ।
ਰਹੇ ਨੇ, ਪਰ ਐਡੀ ਢੀਠ ਸਰਕਾਰ, ਐਡੀ ਝੂਠੀ ਸਰਕਾਰ ਵੀ ਜਿਹੜੇ ਵਾਅਦੇ ਕਰੇ ਸੀ ਅਸੀਂ ਕੱਚੇ ਅਧਿਆਪਕਾਂ ਨੂੰ ਪੱਕੇ ਕਰਾਂਗੇ, ਅੱਜ ਆ ਕੰਪਿਊਟਰ ਅਧਿਆਪਕ ਪੰਜਾਬ ਪੱਧਰ ਤੇ ਥਾਂ ਥਾਂ ਤੇ ਰੋਲ ਰਹੇ ਨੇ। ਪਰ ਜਿਹੜਾ ਭਗਵੰਤ ਮਾਨ ਮੁੱਖ ਮੰਤਰੀ ਕਹਿੰਦਾ ਸੀ ਵੀ ਮੇਰਾ ਹਰਾ ਪੈਨ ਇਹਨਾਂ ਮੁਲਾਜ਼ਮਾਂ ਨੂੰ ਪੱਕੇ ਕਰਨ ਤੇ ਚੱਲੂ, ਅੱਜ ਕੋਈ ਇਹਨਾਂ ਵੱਲ ਗੌਰ ਨਹੀਂ ਕਰ ਰਿਹਾ।
ਸਰ, ਸੱਤ ਤਰੀਕ ਨੂੰ ਮੀਟਿੰਗ ਹੋਈ ਹੈ, ਇਹਨਾਂ ਨਾਲ ਡੀਏ ਦੇਣ ਦੀ ਗੱਲ ਹੋਈ ਸੀ, ਪਰ ਹਾਲੇ ਤੱਕ ਲੈਟਰ ਨਹੀਂ ਜਾਰੀ ਹੋਇਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਸਾਰੇ ਝੂਠਾਂ ਦੀ ਪੰਡ ਸਰਕਾਰ ਹੈ ਜੀ। ਇਹਨਾਂ ਨੇ ਜਿੰਨੇ ਵਾਅਦੇ ਕਰੇ ਨੇ ਮੁਲਾਜ਼ਮਾਂ ਨਾਲ, ਸਾਰੇ ਝੂਠੇ ਨੇ। ਹੁਣ ਵੀ ਜਿਹੜੇ ਵਾਅਦੇ ਕਰ ਰਹੇ ਨੇ, ਸਾਰੇ ਝੂਠੇ ਨੇ। ਕਿਉਂ ਨਹੀਂ ਇਹ ਬਿਨਾਂ ਸ਼ਰਤ ਇਹਨੇ ਸਾਡੇ ਕੰਪਿਊਟਰ ਅਧਿਆਪਕਾਂ ਨੂੰ ਪੱਕੇ ਕਰਦੇ ਇਹਨਾਂ? ਕਿਉਂਕਿ ਇਹ ਹੋਰ ਪਾਸੇ ਲੱਗੇ ਹੋਏ ਨੇ, ਕਮਾਈਆਂ ਕਰਨ ਤੇ ਲੱਗੇ ਹੋਏ ਨੇ। ਇਹ ਸਿਰਫ ਤੇ ਸਿਰਫ ਮੁਲਾਜ਼ਮਾਂ ਨੂੰ ਤੇ ਪੈਨਸ਼ਨਰਾਂ ਨੂੰ ਬਦੀਨ ਕਰ ਰਹੇ ਨੇ। ਇਹਨਾਂ ਦੀ ਨੀਤ ਵਿੱਚ ਖੋਟ ਹੈ, ਸਿਰਫ ਇਹ ਝੂਠ ਦੇ ਲਾਰਿਆਂ ਦੇ ਉੱਪਰ ਹੀ ਆਪਣਾ ਗੁਜ਼ਾਰਾ ਕਰਨਾ ਚਾਹੁੰਦੇ ਨੇ।
ਸਰ, ਸਿੱਖਿਆ ਮੰਤਰੀ ਨੇ ਦੋ ਹਜ਼ਾਰ ਬਾਈ ਚ ਦੀਵਾਲੀ ਤੇ ਕੰਪਿਊਟਰ ਅਧਿਆਪਕਾਂ ਨੂੰ ਤੋਹਫਾ ਦੇਣ ਦੀ ਗੱਲ ਕੀਤੀ ਸੀ ਵੀ ਦੋ ਹਜ਼ਾਰ ਬਾਈ ਚ ਵੱਡਾ ਤੋਹਫਾ ਦੀਵਾਲੀ ਤੇ ਦਿੱਤਾ ਜਾਏਗਾ, ਪਰ ਉਦੋਂ ਦਾ ਹੀ ਐਜੀਟੇਸ਼ਨ ਵੱਧ ਰਿਹਾ ਇਹਨਾਂ ਦਾ, ਇਹਦੇ ਬਾਰੇ ਕੀ?
ਫਿਰ ਇਹਨਾਂ ਦੇ ਰਸਤੇ ਵਿੱਚ ਅੜਿੱਕਾ ਕਾਹਦਾ ਜੀ, ਜਦੋਂ ਬਾਰ-ਬਾਰ ਵਾਅਦੇ ਕਰਕੇ ਆਏ ਨੇ? ਜਦੋਂ ਇਹਨਾਂ ਦੀ ਸਰਕਾਰ ਹੋਂਦ 'ਚ ਨਹੀਂ ਆਈ, ਕੇਜਰੀਵਾਲ ਸਾਹਿਬ ਪੰਜਾਬ ਦੇ ਵਿੱਚ ਆ ਕੇ ਵਾਅਦੇ ਕਰਕੇ ਗਏ ਸੀ ਕਿ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਕੱਲੇ-ਕੱਲੇ ਨੂੰ ਪੱਕੇ ਕਰਾਂਗੇ। ਅੱਜ ਤੱਕ ਕਿਉਂ ਦੇਰੀ ਕੀਤੀ ਜਾ ਰਹੀ ਹੈ? ਕਿਉਂਕਿ ਇਹਨਾਂ ਦੇ ਮਨ ਦੇ ਵਿੱਚ ਖੋਟ ਹੈ, ਇਹਨਾਂ ਦੇ ਕਹਿਣੀ ਤੇ ਕਰਨੀ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਇਸ ਕਰਕੇ ਸਾਡੀ ਮੰਗ ਹੈ, ਇਹ ਕੰਪਿਊਟਰ ਅਧਿਆਪਕਾਂ ਨੂੰ ਤੁਰੰਤ ਸਿੱਖਿਆ ਵਿਭਾਗ ਦੇ ਵਿੱਚ ਲੈ ਕੇ ਰੈਗੂਲਰ ਕੀਤਾ ਜਾਵੇ।
ਹਾਂਜੀ ਮੈਮ।
ਲੱਗਿਆ ਸਾਡੇ ਸਿੱਖਿਆ ਮੰਤਰੀ ਕੋਲ ਕਿਹੜੀ ਕੁਆਲੀਫਿਕੇਸ਼ਨ ਹੈ ਵੀ ਉਹਨੇ ਬਿਨਾਂ ਕਿਸੇ ਡਿਪਾਰਟਮੈਂਟ ਨਾਲ ਗੱਲਬਾਤ ਕਰੇ ਜਾਂ ਕਿਸੇ ਮੰਤਰੀ ਨਾਲ ਸਲਾਹ ਮਸ਼ਵਰਾ ਕਰੇ, ਬਿਨਾਂ ਕਿਸੇ ਨਾਲ ਗੱਲਬਾਤ ਕਰੇ, ਐਡੇ ਬੜੇ ਪਲੇਟਫਾਰਮ ਤੇ ਆ ਕੇ ਉਹਨੇ ਸਾਨੂੰ ਰਿਟਨ ਦੇ ਵਿੱਚ ਦੇਤਾ ਕਿ ਤੁਹਾਨੂੰ ਮੈਂ ਛੇਵਾਂ ਪੇ ਕਮਿਸ਼ਨ ਤੇ ਸੀਐਸਆਰ ਰੂਲ ਲਾਗੂ ਕਰੂੰਗਾ। ਪਰ ਉਹੀ ਸਿੱਖਿਆ ਮੰਤਰੀ ਜਦੋਂ ਵੀ ਉਹਦੇ ਨਾਲ ਗੱਲ ਕਰਦੇ ਆ, ਹੁਣ ਹੱਥ ਜੋੜ ਕੇ ਬੈਠ ਜਾਂਦਾ, ਮੇਰੇ ਵੱਸ 'ਚ ਨਹੀਂ ਹੈਗਾ ਜੀ, ਮੇਰੇ ਵੱਸ 'ਚ ਨਹੀਂ ਹੈ। ਉਹਨੂੰ ਉਸ ਦਿਨ ਗੰਭੀਰਪੁਰ ਜਾ ਕੇ ਵੀ ਇਹੀ ਗੱਲ ਕਹੀ ਸੀ ਵੀ ਤੇਰੇ ਵੱਸ 'ਚ ਨਹੀਂ ਹੈ, ਤਾਂ ਟਵਿੱਟਰ ਤੇ ਆ ਕੇ ਕਹਿ ਦੇਵੇ ਕਿ ਮੇਰੇ ਵੱਸ 'ਚ ਨਹੀਂ ਹੈ ਜੀ, ਮੇਰੇ ਤੋਂ ਮਾਫੀ, ਮੈਂ ਮਾਫੀ ਮੰਗਦਾ, ਮੇਰੇ ਤੋਂ ਗਲਤੀ ਚਲਾਨ ਹੋ ਗਿਆ।
ਇੱਕ ਗਵਰਨਰ ਵੱਲੋਂ ਵੀ ਲੈਟਰ ਇਸ਼ੂ ਹੋਇਆ ਸੀ ਸ਼ਾਇਦ।
ਬਿਲਕੁਲ ਉਹੀ ਦੱਸ ਰਹੀ ਹਾਂ ਜੀ।
ਇਹ
ਸਾਲ ਦੋ ਹਜ਼ਾਰ ਗਿਆਰਾਂ ਜਦੋਂ ਸਾਡੀਆਂ ਸੇਵਾਵਾਂ ਰੈਗੂਲਰ ਕੀਤੀਆਂ ਗਈਆਂ, ਪੰਜਾਬ ਦੇ ਗਵਰਨਰ ਦੁਆਰਾ ਨੋਟੀਫਿਕੇਸ਼ਨ ਜਾਰੀ ਹੋਇਆ ਜਿਹਦੇ ਵਿੱਚ ਉਹਨਾਂ ਨੇ ਪ੍ਰਸੰਨਤਾਪੂਰਵਕ ਲਿਖਿਆ ਕਿ ਇਹਨਾਂ ਦੇ ਉੱਪਰ ਪੰਜਾਬ ਸਿਵਲ ਸਰਵਿਸਿਜ਼ ਜਿਹੜੇ ਲਾਗੂ ਹੋਣਗੇ, ਪਰ ਅੱਜ ਤੱਕ ਸਾਡੇ ਉੱਪਰ ਉਹ ਪੰਜਾਬ ਸਿਵਲ ਸਰਵਿਸਿਜ਼ ਜਿਹੜੇ ਲਾਗੂ ਨੇ ਨਹੀਂ ਕੀਤੇ ਗਏ।
ਚੋਣਾਂ ਆਉਣ ਤੋਂ ਪਹਿਲਾਂ ਇਸ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਤੁਹਾਨੂੰ ਲਿਖਤੀ ਰੂਪ ਵਿੱਚ ਮਿਲਿਆ ਹੋਇਆ ਤੇ ਤੁਹਾਨੂੰ ਇਹ ਤੁਹਾਡਾ ਜਿਹੜਾ ਵਾਅਦਾ ਅਸੀਂ ਪੰਜਾਂ ਮਿੰਟਾਂ 'ਚ ਪੂਰਾ ਕਰਾਂਗੇ। ਇਹਨਾਂ ਨੇ ਵਾਅਦਾ ਪੂਰਾ ਤਾਂ ਕੀ ਕਰਨਾ ਸੀ, ਤਿੰਨ ਸਾਲ ਬੀਤ ਗਏ, ਸਗੋਂ ਇੱਕ ਨਵੇਂ ਸੀਐਸਆਰ ਰੂਲ ਦਾ ਇੱਕ ਫਰਲਾ ਜਿਹੜਾ ਇਹਨਾਂ ਨੇ ਜਾਰੀ ਕਰਤਾ, ਜਿਹਦੇ ਵਿੱਚ ਸਾਡੀ ਵੀਹ ਸਾਲਾਂ ਦੀ ਸਰਵਿਸ ਨੂੰ ਇਹ ਖਰਾਬ ਕਰਨ ਲੱਗੇ ਹੋਏ ਨੇ। ਸਾਡੀ ਵੀਹ ਸਾਲਾਂ ਦੀ ਸਰਵਿਸ ਜਿਹੜੀ ਉਹਨੂੰ ਬਿਲਕੁਲ ਜ਼ੀਰੋ ਕਰਨ ਤੇ ਤੁਲੇ ਹੋਏ ਨੇ। ਇਹ ਪੰਜਾਬ ਸਰਕਾਰ ਝੂਠਿਆਂ ਦੀ ਸਰਕਾਰ ਹੈ, ਝੂਠੇ ਇਨਕਲਾਬੀਆਂ ਦੀ ਸਰਕਾਰ ਹੈ, ਇਹ ਸਾਮਰਾਜਵਾਦੀਆਂ ਦੀ ਸਰਕਾਰ ਹੈ, ਇਹ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਸਿੱਖਿਆ ਦਾ ਘਾਣ ਕਰਨ ਵਾਲੀ ਸਰਕਾਰ ਹੈ, ਇਹ ਸਕੂਲਾਂ ਦੇ ਵਿੱਚ ਅਧਿਆਪਕਾਂ ਨੂੰ ਰੋਲਣ ਵਾਲੀ, ਬੱਚਿਆਂ ਨੂੰ ਵੀ ਰੋਲਣ ਵਾਲੀ ਸਰਕਾਰ ਹੈ। ਇਸ ਸਰਕਾਰ ਦੇ ਆਉਂਦੇ ਹੀ ਸਕੂਲਾਂ ਦੇ ਵਿੱਚ ਪੜ੍ਹਾਈ ਦਾ ਪੱਧਰ ਡਿੱਗ ਗਿਆ। ਅਸੀਂ ਅਧਿਆਪਕ ਹੈ, ਸਾਨੂੰ ਪਤਾ ਕਿਸ ਤਰ੍ਹਾਂ ਦੇ ਭਾਂਤ ਭਾਂਤ ਦੇ ਪ੍ਰੋਜੈਕਟ ਚਲਾ ਕੇ ਇਸ ਸਰਕਾਰ ਨੇ ਗਰੀਬ ਘਰਾਂ ਦੇ ਬੱਚਿਆਂ ਦੀ ਐਜੂਕੇਸ਼ਨ ਦਾ ਨਾਸ ਮਾਰਿਆ ਤੇ ਅਧਿਆਪਕਾਂ ਨੂੰ ਜਿਹੜਾ ਹੈ ਮਾਨਸਿਕ ਤੌਰ ਤੇ ਪਰੇਸ਼ਾਨ ਕਰਕੇ ਸੜਕਾਂ ਤੇ ਰੋਲਣ ਲਈ ਮਜਬੂਰ ਕਰਤਾ। ਇਹ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਦਗਾਬਾਜ਼ੀ ਕਰ ਰਹੇ ਨੇ ਪੰਜਾਬ ਦੇ ਨਾਲ।
ਅਨੰਤਵੀਰ ਸਿੰਘ ਫੱਗੂਵਾਲਾ ਵੱਲੋਂ ਰਾਈਫਲ ਸ਼ੂਟਿੰਗ ਵਿੱਚ ਵੱਡੀਆਂ ਮੱਲਾਂ ਮਾਰਦੇ ਹੋਏ ਅਠਾਹਠਵੀਂ ਰਾਸ਼ਟਰੀ ਸਕੂਲ ਗੇਮਾਂ, ਜੋ ਕਿ ਮੱਧ ਪ੍ਰਦੇਸ਼ ਦੇ ਸ਼ਹਿਰ ਭੋਪਾਲ ਵਿਖੇ ਹੋਈਆਂ ਸਨ, ਜਿਸ ਵਿੱਚ ਦੇਸ਼ ਭਰ ਵਿੱਚੋਂ ਪਹਿਲੇ ਸਥਾਨ ਪ੍ਰਾਪਤ ਕੀਤਾ ਤੇ ਅੱਜ ਪਿੰਡ ਫੱਗੂਵਾਲਾ ਵਿਖੇ ਪਹੁੰਚਣ ਤੇ ਪਿੰਡ ਵਾਸੀਆਂ ਵੱਲੋਂ ਉਸ ਦਾ ਸਵਾਗਤ ਕੀਤਾ ਗਿਆ, ਜਿਸ ਵਿੱਚ ਗੁਰਦੁਆਰਾ ਸਾਹਿਬ ਨਤਮਸਤਕ ਹੋ ਕੇ ਉਸ ਤੋਂ ਬਾਅਦ ਘਰ ਫੱਗੂਵਾਲਾ ਪਹੁੰਚੇ, ਜਿੱਥੇ ਪਿੰਡ ਦੇ ਸਰਪੰਚ ਅਤੇ ਪਿੰਡ ਵਾਸੀਆਂ ਨੇ ਢੋਲ ਵਜਾ ਕੇ ਉਸ ਦਾ ਸਵਾਗਤ ਕੀਤਾ ਗਿਆ।
ਮੇਰਾ ਨਾਮ ਗੁਰਦੀਪ ਸਿੰਘ ਫੱਗੂਵਾਲਾ, ਸਾਬਕਾ ਸਰਪੰਚ ਪਿੰਡ ਫੱਗੂਵਾਲਾ।
ਤੇ ਨਾਲ ਤੁਸੀਂ ਟੀਚਰ ਵੀ ਹੋ?
ਅਤੇ ਹਾਂ ਮੈਂ ਹਾਂ ਤੁਹਾਡੇ ਪਿੰਡ ਹੀ ਟੀਚਰ ਹਾਂ ਮੈਂ। ਅਤੇ
ਤੇ ਅਗਰ ਗੱਲ ਕਰੀਏ, ਅੱਜ ਤੁਹਾਡਾ ਬੇਟਾ ਜਦੋਂ ਆਇਆ ਤਾਂ ਕਾਫੀ ਦਿਨਾਂ ਤੋਂ ਚੱਲ ਰਿਹਾ ਸੀ, ਦੇਖ ਰਿਹਾ ਫੇਸਬੁੱਕ ਤੇ, ਸੋਸ਼ਲ ਮੀਡੀਆ ਤੇ ਪੂਰਾ ਗਾਹ ਪਿਆ, ਅਖਬਾਰਾਂ ਦੀ ਸੁਰਖੀਆਂ ਵੀ ਬਣੇ ਹੋਏ ਹੋ, ਕਿਵੇਂ ਮਹਿਸੂਸ ਕਰਦੇ?
ਬੜਾ ਮਾਣ ਮਹਿਸੂਸ ਹੁੰਦਾ ਜਦੋਂ ਬੱਚੇ ਪ੍ਰਾਪਤੀਆਂ ਕਰਦੇ ਨੇ, ਪਰ ਜਿਵੇਂ ਅਨੰਤਵੀਰ ਨੇ ਦੱਸਿਆ, ਬੜਾ ਔਖਾ ਰਾਹ ਹੈ, ਰਾਹ ਕਾਫੀ ਔਖਾ ਹੈ। ਮੱਟਰਾਂ ਸਾਹਿਬ ਬੈਠੇ ਨੇ, ਇਹਨਾਂ ਨਾਲ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ ਨੇ। ਮਹਿੰਗਾ ਆ ਅਤੇ ਔਖਾ, ਅਤੇ ਇਹ 'ਚ ਪਾਰਸ਼ੈਲਿਟੀ ਬਹੁਤ ਹੈ। ਜਿੱਥੇ ਹੁਣ ਖੇਡਾਂ ਇਹ ਗਏ ਆ ਬੱਚੇ ਨੇ ਨਹੀਂ ਇਹ ਗੱਲ ਕੀਤੀ, ਪਰ ਉੱਥੇ ਭਾਜਪਾ ਦੀ ਸਰਕਾਰ ਹੈ ਮੱਧ ਪ੍ਰਦੇਸ਼ ਦੇ ਵਿੱਚ, ਉੱਥੇ ਸਾਨੂੰ ਚਾਰ ਘੰਟੇ ਮੱਟਰਾਂ ਸਾਹਿਬ ਵੇਟ ਕਰਨਾ ਪਿਆ ਮੈਡਲ ਕਰਕੇ। ਉਹ ਚਾਹੁੰਦੇ ਸੀ ਵੀ ਅਸੀਂ ਆਪਣੀ ਜਿਹੜੀ ਟੀਮ ਹੈ ਆਪਣੇ ਮੱਧ ਪ੍ਰਦੇਸ਼ ਦੀ, ਉਹਨੂੰ ਫਸਟ ਕੱਢੀਏ। ਬੜਾ ਔਖਾ ਹੈ, ਉੱਥੇ ਸਾਨੂੰ ਚਾਰ ਘੰਟੇ ਜੱਦੋ ਜਹਿਦ ਕਰਨੀ ਪਈ। ਅਖੀਰ ਨੂੰ ਜਦੋਂ ਅਸੀਂ ਡਟ ਕੇ ਬੈਠ ਗਏ ਪੰਜਾਬ ਵਾਲੇ ਵੀ ਮੈਡਲ ਸਾਡਾ ਪੰਜਾਬ ਦਾ ਬਣਦਾ ਅਤੇ ਤੁਸੀਂ ਮੱਧ ਪ੍ਰਦੇਸ਼ ਵਾਲਿਆਂ ਨੂੰ ਕਿਵੇਂ ਦੇ ਦੋਗੇ? ਇਸ ਕਰਕੇ ਫਿਰ ਸਾਨੂੰ ਨਾ ਦੋ ਤਾਂ ਟ੍ਰੇਨਾਂ ਮਿਸ ਹੋ ਗਈਆਂ ਸਾਡੀਆਂ ਜਿਹੜੇ ਬੁਕਿੰਗ ਕਰਵਾਈ ਹੋਈ ਸੀਗੀ। ਪੈਸਾ ਬੜਾ ਲੱਗਦਾ, ਬਹੁਤ ਮਹਿੰਗਾ ਕੰਮ ਹੈ। ਪੌਣੇ ਤਿੰਨ ਲੱਖ ਦੀ ਰਾਈਫਲ ਆਈ ਹੈ ਅਤੇ ਬਾਕੀ ਜਿਹੜਾ ਸਮਾਨ ਹੈ ਕਾਫੀ ਮਹਿੰਗਾ ਹੈ। ਸਰਕਾਰ ਨੂੰ ਚਾਹੀਦਾ ਵੀ ਬੱਚੇ ਤਾਂ ਕਰ ਲੈਣਗੇ, ਪਰ ਹਰ ਇੱਕ ਦੇ ਵੱਸ ਦਾ ਕੰਮ ਨਹੀਂ ਅਤੇ ਬੜਾ ਖਰਚਾ ਹੁੰਦਾ। ਸਰਕਾਰ ਇਸ ਵੱਲ ਧਿਆਨ ਦੇਵੇ, ਜਿਹੜੇ ਹੋਰ ਵੀ ਟੈਲੈਂਟਡ ਬੱਚੇ ਨੇ, ਜਿਵੇਂ ਅਨੰਤਵੀਰ ਨੇ ਕਿਹਾ ਵੀ ਰੇਂਜਾਂ ਖੋਲ੍ਹਣ ਉਹਨਾਂ ਵਾਸਤੇ ਅਤੇ ਵੱਧ ਤੋਂ ਵੱਧ ਰੇਂਜ ਹੋਵੇ, ਬੱਚੇ ਪ੍ਰੈਕਟਿਸ ਕਰਨ, ਇਕੱਲੀ ਸ਼ੂਟਿੰਗ ਦੀ ਨਹੀਂ ਬਾਕੀਆਂ ਦੀ ਵੀ ਹੋਵੇ। ਅਤੇ ਬਹੁਤ ਵੱਡੀ ਇਹ ਪ੍ਰਾਪਤੀ ਪੰਜਾਬ ਦੇ ਲਈ ਹੈ ਜੇਕਰ ਆਉਣ ਪੰਜਾਬ ਦੇ ਲੋਕ। ਨਹੀਂ ਮੈਂ ਉੱਥੇ ਦੇਖਿਆ ਅਠਾਈ ਸਟੇਟਾਂ ਦੇ ਬੱਚੇ ਆਏ, ਕਈ ਤਾਂ ਪੰਜਾਹ ਪੰਜਾਹ ਸਕੋਰ ਕਰਕੇ ਆਊਟ ਹੋ ਗਏ।
ਬਾਹਰ ਚਲੇ ਗਏ, ਕਈਆਂ ਨੇ ਦੋ ਸਕੋਰ ਕੀਤਾ। ਜਾਣੀ ਇਹ ਮਿਹਨਤ ਵਾਲਾ ਕੰਮ ਹੈ ਕਾਫੀ, ਇਹਦੇ 'ਤੇ ਆਪਾਂ ਨੂੰ ਪੈਸਾ ਇਨਵੈਸਟ ਕਰਨਾ ਪਊਗਾ ਸਰਕਾਰ ਨੂੰ, ਜੇ ਬੱਚਿਆਂ ਦੀ ਪ੍ਰਾਪਤੀ ਵੱਲ ਆਪਾਂ ਨੇ ਧਿਆਨ ਦੇਣਾ, ਜੇ ਪੰਜਾਬ ਦਾ ਆਪਾਂ ਨੇ ਮਾਣ ਵਧਾਉਣਾ।
ਅਗਰ ਗੱਲ ਕਰੀਏ ਆਪਣੇ ਭਵਾਨੀਗੜ੍ਹ ਨਜ਼ਦੀਕ ਏਰੀਏ ਦੀ।
ਅਵਾਰਾ ਕੁੱਤਿਆਂ ਨੇ ਪੰਜਾਬ ਵਿੱਚ ਉਤਪਾਤ ਮਚਾਇਆ ਹੈ। ਗੱਲ ਕਰਦੇ ਹਾਂ ਮੋਹਾਲੀ ਦੇ ਜ਼ੀਰਕਪੁਰ ਹਲਕੇ ਦੀ, ਜਿੱਥੇ ਅਵਾਰਾ ਕੁੱਤਿਆਂ ਨੇ ਲੋਕਾਂ ਤੇ ਹਮਲਾ ਕਰਨੇ ਸ਼ੁਰੂ ਕਰ ਦਿੱਤੇ ਤੇ ਹਲਕਾ ਲੋਹਗੜ੍ਹ ਵਿੱਚ ਪੰਜ ਘੰਟਿਆਂ ਵਿੱਚ ਅਵਾਰਾ ਕੁੱਤਿਆਂ ਨੇ ਦਸ ਲੋਕਾਂ ਨੂੰ ਵੱਢ ਸੁੱਟਿਆ। ਬਹਰਹਾਲ ਜ਼ਖਮੀ ਬੱਚਿਆਂ ਨੂੰ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਹ ਇਲਾਜ ਅਧੀਨ ਹਨ। ਸੁਨਾਮ ਦੇ ਸਿਵਲ ਹਸਪਤਾਲ ਦੇ ਵਿੱਚ ਤਿੰਨ ਪੁਆਇੰਟ ਅੱਠ ਕਰੋੜ ਦਾ ਡਰੱਗ ਵੇਅਰ ਹਾਊਸ ਬਣੇਗਾ, ਜਿਸ ਵਿੱਚ ਲਗਭਗ ਵੀਹ ਕਰੋੜ ਦੀਆਂ ਦਵਾਈਆਂ ਰੱਖੀਆਂ ਜਾਣਗੀਆਂ ਤੇ ਇੱਥੋਂ ਕਈ ਹਸਪਤਾਲਾਂ ਦੇ ਵਿੱਚ ਦਵਾਈ ਦਿੱਤੀ ਜਾਵੇਗੀ। ਕੈਬਨਿਟ ਮੰਤਰੀ ਅਮਨ ਅਰੋੜਾ ਵੱਲੋਂ ਸੁਨਾਮ ਸ਼ਹਿਰ ਦੇ ਵਿਕਾਸ ਲਈ ਲਗਾਤਾਰ ਕੰਮ ਕੀਤੇ ਜਾ ਰਹੇ ਹਨ, ਜਿਸ ਦੇ ਤਹਿਤ ਅੱਜ ਸ਼ਹਿਰ ਦੇ ਵੱਖ-ਵੱਖ ਥਾਵਾਂ ਤੇ ਉਹਨਾਂ ਵੱਲੋਂ ਨੀਂਹ ਪੱਥਰ ਅਤੇ ਉਦਘਾਟਨ ਕੀਤੇ ਗਏ ਤੇ ਇਸ ਮੌਕੇ ਸੁਨਾਮ ਦੇ ਸਿਵਲ ਹਸਪਤਾਲ ਦੇ ਵਿੱਚ ਉਹਨਾਂ ਵੱਲੋਂ ਡਰੱਗ ਵੇਅਰ ਹਾਊਸ ਦਾ ਨੀਂਹ ਪੱਥਰ ਵੀ ਰੱਖਿਆ ਗਿਆ।
ਦੇਖੋ, ਅੱਜ ਅ, ਲੋਹੜੀ ਦੇ ਗਿਫਟ ਵਜੋਂ ਸੁਨਾਮ ਹਲਕੇ ਨੂੰ ਅ, ਇੱਕ ਸਿਵਲ ਹਸਪੀਟਲ ਦੇ ਵਿੱਚ ਜ਼ੋਨਲ ਡਰੱਗ ਵੇਅਰ ਹਾਊਸ ਹੈ ਜਿਹੜਾ ਉਹ ਅ, ਦਿੱਤਾ ਜਾ ਰਿਹਾ ਹੈ, ਉਹਦਾ ਨੀਂਹ ਪੱਥਰ ਹੈ ਜਿਹੜਾ ਉਹ ਰੱਖਣ ਜਾ ਰਹੇ ਹਾਂ। ਇਹ ਡਰੱਗ ਵੇਅਰ ਹਾਊਸ ਤਿੰਨ ਕਰੋੜ ਅਠਾਹਠ ਲੱਖ ਰੁਪਏ ਦੀ ਲਾਗਤ ਦੇ ਨਾਲ ਬਣੇਗਾ। ਪੰਜਾਬ ਦੇ ਵਿੱਚ ਇਹ ਤੀਜਾ ਡਰੱਗ ਵੇਅਰ ਹਾਊਸ ਹੈ। ਇਹ ਤੋਂ ਪਹਿਲਾਂ ਇੱਕ ਵੇਰਕਾ ਦੇ ਵਿੱਚ, ਇੱਕ ਬਠਿੰਡਾ ਦੇ ਵਿੱਚ ਤੇ ਇੱਕ ਹੋਰ, ਅ, ਤਿੰਨ ਨੇ, ਇਹ ਚੌਥਾ ਹੈ। ਤੇ ਇਹਦਾ ਸਭ ਤੋਂ ਵੱਡਾ ਐਡਵਾਂਟੇਜ, ਸਭ ਤੋਂ ਵੱਡਾ ਫਾਇਦਾ ਇਹ ਹੋਏਗਾ ਕਿ ਜਿਹੜੀ ਆਪਾਂ ਕਈ ਵਾਰੀ ਦੇਖਣ ਨੂੰ, ਸੁਣਨ ਨੂੰ ਮਿਲਦੀ ਹੈ ਪ੍ਰੋਬਲਮ ਕਿ ਪੇਸ਼ੈਂਟਸ ਨੂੰ ਦਵਾਈ ਮੌਕੇ ਤੇ ਨਹੀਂ ਮਿਲਦੀ, ਹੁਣ ਇਹ ਮੰਨ ਕੇ ਚੱਲੋ ਕਿ ਇਸ ਡਰੱਗ ਵੇਅਰ ਹਾਊਸ ਦੇ ਬਣਨ ਨਾਲ ਇਕੱਲੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਹੀ ਨਹੀਂ, ਨਾਲ ਦੇ ਦੋ ਤਿੰਨ ਜ਼ਿਲ੍ਹਿਆਂ ਦੇ ਵਿੱਚ ਸਾਰੀ ਦੀ ਸਾਰੀ ਦਵਾਈ ਦੀ ਸਪਲਾਈ ਹੈ ਜਿਹੜੀ ਉਹ ਇਸ ਡਰੱਗ ਵੇਅਰ ਹਾਊਸ ਤੋਂ ਹੋਏਗੀ। ਯਾਨੀ ਕਿ ਸੁਨਾਮ ਅ, ਦੇ ਸਿਵਲ ਹਸਪੀਟਲ ਦੇ ਵਿੱਚ ਤੇ ਆਸੇ-ਪਾਸੇ ਦੇ ਚਾਹੇ ਕੋਈ ਛੋਟੇ ਹਸਪੀਟਲ ਨੇ, ਚਾਹੇ ਵੱਡੇ ਹਸਪੀਟਲ ਨੇ, ਕਿਤੇ ਵੀ ਦਵਾਈ ਦੀ ਘਾਟ ਹੋਣ ਦਾ ਕਦੇ ਸਵਾਲ ਹੀ ਪੈਦਾ ਨਹੀਂ ਹੁੰਦਾ ਹੈਗਾ। ਇਸ ਇੱਕ ਡਰੱਗ ਵੇਅਰ ਹਾਊਸ ਦੇ ਵਿੱਚ ਤਕਰੀਬਨ ਪੰਦਰਾਂ ਅਠਾਰਾਂ ਕਰੋੜ ਦੀ ਦਵਾਈ ਹੈ ਜਿਹੜੀ ਹਰ ਟਾਈਮ ਹਰ ਤਰ੍ਹਾਂ ਦੀ ਦਵਾਈ ਹੈ ਜਿਹੜੀ ਉਹ ਅਵੇਲੇਬਲ ਰਹੇਗੀ। ਸੋ ਮੈਂ ਸਮਝਦਾ ਕਿ ਇਹ ਇੱਕ ਬਹੁਤ ਵੱਡੀ ਬਹੁਤ ਵੱਡੀ ਐਡਵਾਂਟੇਜ ਹੈ ਸ਼ਹਿਰ ਨੂੰ, ਬਹੁਤ ਵੱਡੀ ਇੱਕ ਅ, ਤਰੀਕੇ ਨਾਲ ਸਹੂਲਤ ਬਣ ਜਾਣੀ ਹੈ, ਕਿਉਂਕਿ ਕਈ ਵਾਰੀ ਆਪਾਂ ਦੇਖਿਆ ਕਿ ਹਸਪਤਾਲਾਂ ਦੇ ਵਿੱਚ ਬਾਕੀ ਸਾਰਾ ਕੁਝ ਹੁੰਦਾ ਹੈ, ਸਿਰਫ ਦਵਾਈ ਦੇ ਲਈ ਮਰੀਜ਼ਾਂ ਨੂੰ ਬਾਹਰ ਜਾਣਾ ਪੈਂਦਾ। ਸੋ ਉਹ ਪ੍ਰੋਬਲਮ ਹੈ ਜਿਹੜੀ ਉਹ ਹਮੇਸ਼ਾ ਦੇ ਲਈ ਸੁਨਾਮ ਦੀ ਅੱਜ ਇਸ ਡਰੱਗ ਵੇਅਰ ਹਾਊਸ ਦੇ ਨੀਂਹ ਪੱਥਰ ਰੱਖਣ ਦੇ ਨਾਲ ਉਹ ਅ, ਸਮੱਸਿਆ ਹਮੇਸ਼ਾ ਦੇ ਲਈ ਖਤਮ ਹੋ ਜਾਣੀ ਹੈ। ਇਸ ਤੋਂ ਇਲਾਵਾ ਅੱਜ ਤਕਰੀਬਨ ਛੇ ਪਿੰਡਾਂ ਦੇ ਵਿੱਚ ਅ, ਸਕੂਲਾਂ ਦੇ ਅਲੱਗ-ਅਲੱਗ ਕਿਤੇ ਸਾਇੰਸ ਲੈਬ, ਕਿਤੇ ਰੂਮਜ਼, ਕਿਤੇ ਬਾਉਂਡਰੀ ਵਾਲ, ਤਕਰੀਬਨ ਤਕਰੀਬਨ ਡੇਢ ਕੁ ਕਰੋੜ ਰੁਪਏ ਦਾ ਕੰਮ ਹੈ ਜਿਹੜਾ ਉਹ। ਤੇ ਇਸ ਤੋਂ ਬਾਅਦ ਸੁਨਾਮ ਮਿਊਨਿਸਪਲ ਕਮੇਟੀ ਨੂੰ ਅ, ਇਸ ਅ, ਜਿਹੜੇ ਵਹੀਕਲ ਨੇ ਔਰ ਜੋ ਅ, ਟਰੈਕਟਰ ਟਰਾਲੀਆਂ ਵਗੈਰਾ, ਉਹਦਾ ਤਕਰੀਬਨ ਬਿਆਲੀ ਲੱਖ ਰੁਪਏ ਦਾ ਸਮਾਨ ਹੈ ਜਿਹੜਾ ਉਹ ਹੈਂਡਓਵਰ ਕਰਨ ਜਾ ਰਿਹਾ ਮੈਂ ਸੁਨਾਮ ਮਿਊਨਿਸਪਲ ਕਮੇਟੀ ਨੂੰ। ਇਹਦੇ ਨਾਲ ਇਹਦੀ ਕੁੱਲ ਰਕਮ ਜਿਹੜਾ ਕਿ ਅੱਜ ਸੁਨਾਮ ਸ਼ਹਿਰ ਨੂੰ ਔਰ ਸੁਨਾਮ ਹਲਕੇ ਨੂੰ ਅੱਜ ਜੋ ਕੰਮ ਜਿਨ੍ਹਾਂ ਦੀ ਸ਼ੁਰੂਆਤ ਕਰ ਦਿੱਤੀ, ਨੀਂਹ ਰੱਖ ਦਿੱਤੀ, ਉਹ ਪੰਜ ਕਰੋੜ ਇਕਾਹਠ ਲੱਖ ਰੁਪਏ ਦਾ ਟੋਟਲ ਲੋਹੜੀ ਦਾ ਤੋਹਫਾ ਜਿਹੜਾ ਉਹ ਅੱਜ ਮੇਰੇ ਵੱਲੋਂ ਸੁਨਾਮ ਹਲਕੇ ਨੂੰ ਉਹ ਦਿੱਤਾ ਜਾ ਰਿਹਾ।
ਅਮਨ ਜੀ, ਜਿਸ ਤਰ੍ਹਾਂ
ਅਮਨ ਜੀ, ਇਹ ਦੇਖਿਆ ਜਾਂਦਾ ਵੀ ਚਰਚਾ ਹੈ ਕਿ ਬਿਲਡਿੰਗਾਂ ਬਣ ਰਹੀਆਂ ਨੇ ਪਰ ਸਟਾਫ ਦੀ ਕਮੀ ਰਹਿੰਦੀ ਹੈ, ਪਰ ਆਪ ਪੰਜਾਬ ਨੇ ਮੂਰਤ ਕੀਤਾ, ਮੈਨੂੰ ਲੱਗਦਾ ਨਹੀਂ ਵੀ ਹੁਣ ਕਮੀ ਰੂ।
ਬਿਲਕੁਲ ਨਹੀਂ ਰਹਿੰਦੀ ਜੀ। ਦੇਖੋ, ਇਸ ਤਰ੍ਹਾਂ ਹੁੰਦਾ ਹੈ ਕਿ ਦੋਨੋਂ ਚੀਜ਼ਾਂ ਹੀ ਜ਼ਰੂਰੀ ਨੇ। ਜਿੱਥੇ ਬਿਲਡਿੰਗਾਂ ਜ਼ਰੂਰੀ ਨੇ, ਉੱਥੇ ਜਦੋਂ ਬਿਲਡਿੰਗ ਬਣ ਗਈ ਤੇ ਸਟਾਫ ਵੀ ਆਊਗਾ। ਨਾ ਇਕੱਲੇ ਸਟਾਫ ਦੇ ਨਾਲ ਸਹੂਲਤ ਮਿਲਣੀ ਹੈ, ਨਾ ਇਕੱਲੇ ਬਿਲਡਿੰਗ ਦੇ ਨਾਲ ਸਹੂਲਤ ਮਿਲਣੀ ਹੈ। ਹੁਣ ਜਦੋਂ ਇਨਫਰਾਸਟ੍ਰਕਚਰ, ਜੇ ਸਪੋਜ਼ ਅੱਜ ਇਹ ਤਾਂ ਇੱਕ ਪ੍ਰੋਬਲਮ ਬੜੀ ਲੰਬੇ ਸਮੇਂ ਤੋਂ ਰਹੀ ਹੈ ਕਿ ਬੜੇ ਲੰਬੇ ਸਮੇਂ ਤੋਂ ਪਿਛਲੀਆਂ ਸਰਕਾਰਾਂ ਨੇ ਭਰਤੀਆਂ ਨਹੀਂ ਕੀਤੀਆਂ ਹੈਗੀਆਂ। ਹੁਣ ਅਸੀਂ ਤਕਰੀਬਨ ਤਕਰੀਬਨ ਪੰਜਾਹ ਬਵੰਜਾ ਹਜ਼ਾਰ ਮੁਲਾਜ਼ਮਾਂ ਦੀ, ਜਿਹਦੇ ਚ ਡਾਕਟਰ ਵੀ ਨੇ, ਪੁਲਿਸ ਮੁਲਾਜ਼ਮ ਵੀ ਨੇ, ਟੀਚਰ ਵੀ ਨੇ, ਹਰ ਮਹਿਕਮੇ ਦੀਆਂ ਭਰਤੀਆਂ ਨੇ। ਕੰਮ ਤਾਂ ਅਸਲ 'ਚ ਡਾਕਟਰਾਂ ਨੇ ਔਰ ਮੁਲਾਜ਼ਮਾਂ ਨੇ ਹੀ ਕਰਨਾ ਨਾ ਜੀ। ਸੋ ਜਿਹੜੀ ਪ੍ਰੋਬਲਮ ਇਹ ਹੈ, ਇਨਫਰਾਸਟ੍ਰਕਚਰ ਵੀ ਬਣ ਰਿਹਾ, ਇਹਦੇ ਨਾਲ ਭਰਤੀਆਂ ਦਾ ਕੰਮ ਵੀ ਚੱਲ ਰਿਹਾ। So over a period of time ਇਹ ਸਾਰੀ ਦੀ ਸਾਰੀ ਪ੍ਰੋਬਲਮ ਹੈ ਜਿਹੜੀ ਉਹ ਹੱਲ ਹੋ ਜਾਣੀ ਹੈ।
ਅਮਨ ਜੀ, ਭਾਜਪਾ ਬਾਰੇ ਕਹਿ
ਅਮਨ ਜੀ, ਬਲੱਡ ਬੈਂਕ ਜਿਹੜਾ ਬਣ ਚੁੱਕਿਆ ਹੈਗਾ, ਇਮਾਰਤ ਬਣ ਚੁੱਕੀ ਹੈ, ਉਹ ਕਦੋਂ ਤੱਕ ਸ਼ੁਰੂ ਹੋਣਾ ਵਾ?
ਉਹ ਵੀ ਬਸ ਪੰਜ ਸੱਤ ਦਿਨਾਂ ਦੇ ਵਿੱਚ ਉਹਦਾ ਫਰਨੀਚਰ ਵਗੈਰਾ ਜਿਹੜਾ ਉਹ ਸਾਰਾ ਆ ਰਿਹਾ ਜੀ। ਉਹਦੇ ਬੜੀ ਜਲਦੀ ਹਫ਼ਤੇ ਦਸ ਦਿਨਾਂ ਦੇ ਵਿੱਚ ਉਹ ਵੀ ਸ਼ੁਰੂਆਤ ਹੈ ਜਿਹੜਾ ਉਹਦੇ।
ਜਿਹੜੀ ਮੇਨ ਡਾਕਟਰਾਂ ਦੀ ਕਮੀ ਹੈ ਜੀ ਸਰ, ਬਹੁਤ ਲੰਬੇ ਸਮੇਂ ਤੋਂ ਹੈਗੀ।
ਨਹੀਂ ਕੋਈ ਨਹੀਂ ਨਹੀਂ ਕੋਈ ਕਮੀ ਨਹੀਂ ਹੈ ਜੀ, ਉਹ ਡਿਪਾਰਟਮੈਂਟਲ ਤੌਰ ਦੇ ਉੱਪਰ ਕੰਮ ਚੱਲ ਰਿਹਾ, ਬੜੀ ਜਲਦੀ ਉਹਦਾ ਵੀ ਉੱਪਰ ਕੰਮ ਹੈ ਜਿਹੜਾ ਸ਼ੁਰੂ ਹੋ ਜਾਏ।
ਅਮਨ ਜੀ, ਭਾਜਪਾ ਬਾਰੇ ਕਹਿੰਦੇ ਨੇ, ਜੇ ਦਿੱਲੀ ਲੈਵਲ ਦੀ ਗੱਲ ਕਰ ਰਹੇ ਹਾਂ, ਵੀ ਦੋ ਹਜ਼ਾਰ ਛੱਬੀ ਕੋ ਕਰੋੜ ਦਾ ਘੁਟਾਲਾ ਕਰ ਗਿਆ ਆਬਕਾਰੀ ਨੀਤੀ ਦੇ ਮੈਂ ਨੀਤੀਆਂ ਦੇ ਵਿੱਚੋਂ, ਸ਼ਰਾਬ ਘੁਟਾਲੇ 'ਚ।
ਦੇਖੋ, ਇਸ ਤਰ੍ਹਾਂ ਹੈ ਕਿ ਭਾਜਪਾ ਚਾਹੇ ਜੋ ਮਰਜ਼ੀ ਕਹੀ ਚੱਲੇ, ਉਹਨਾਂ ਨੇ ਸਾਡੀ ਟੌਪ ਲੀਡਰਸ਼ਿਪ ਨੂੰ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ, ਮਨੀਸ਼ ਸਿਸੋਦੀਆ ਜੀ ਨੂੰ, ਸੰਜੇ ਸਿੰਘ ਜੀ ਨੂੰ, ਸਾਰਿਆਂ ਨੂੰ ਇੰਨਾ ਲੰਬਾ ਸਮਾਂ ਇਲੀਗਲ ਕਸਟਡੀ ਦੇ ਵਿੱਚ ਈਡੀ ਨੇ ਰੱਖਿਆ ਤੇ ਇੱਕ ਨਵੇਂ ਪੈਸੇ ਦਾ ਵੀ ਸਬੂਤ ਹੈ ਜਿਹੜਾ ਉਹ ਉਹਨਾਂ ਦੇ ਖਿਲਾਫ ਉਹਨਾਂ ਨੂੰ ਲੱਭਿਆ ਨਹੀਂ ਹੈਗਾ। ਜਿਹੜੀ ਪਾਲਿਸੀ ਦੀ ਇਹ ਗੱਲ ਕਰਦੇ ਨੇ, ਸੋ ਕਾਲਡ ਘਟਾਲੇ ਦੀ, ਅਖੌਤੀ ਘਟਾਲੇ ਦੀ ਬੀਜੇਪੀ ਗੱਲ ਕਰਦੀ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਦਿੱਲੀ ਦੇ ਵਿੱਚ ਕਰ ਦਿੱਤਾ, ਉਹੀ ਪਾਲਿਸੀ ਹੈ ਮੋਰ ਔਰ ਲੈਸ ਉਹੀ ਪਾਲਿਸੀ ਪੰਜਾਬ ਦੇ ਵਿੱਚ ਇੰਪਲੀਮੈਂਟ ਕੀਤੀ ਗਈ। ਤੇ ਜਦੋਂ ਇੰਪਲੀਮੈਂਟ ਕੀਤੀ ਦੋ ਹਜ਼ਾਰ ਬਾਈ ਦੇ ਵਿੱਚ, ਜਿਹੜਾ ਪੰਜਾਬ ਦਾ ਐਕਸਾਈਜ਼ ਤੋਂ ਸ਼ਰਾਬ ਤੋਂ ਮਾਲੀਆ ਸੀਗਾ ਉਹ ਛੇ ਹਜ਼ਾਰ ਕਰੋੜ ਤੋਂ ਵੱਧ ਕੇ ਦੋ ਸਾਲਾਂ ਦੇ ਵਿੱਚ ਵਿੱਚ ਉਹ ਦਸ ਹਜ਼ਾਰ ਕਰੋੜ ਤੋਂ ਪਾਰ ਹੋ ਗਿਆ। ਸੋ ਪਾਲਿਸੀ ਉਹ ਸਟੇਟ ਲਈ ਚੰਗੀ ਸੀ ਕਿ ਮਾੜੀ ਸੀਗੀ? ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਬੀਜੇਪੀ ਵਾਲਿਆਂ ਕੋਲ ਹੋਰ ਕੱਖ ਨਹੀਂ ਹੈਗਾ ਸਿਵਾਏ ਸਿਰਫ ਔਰ ਸਿਰਫ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਨ ਤੋਂ, ਕਿਉਂਕਿ ਜੇ ਡਰਦੇ ਨੇ ਤਾਂ ਸਿਰਫ ਔਰ ਸਿਰਫ ਅਰਵਿੰਦ ਕੇਜਰੀਵਾਲ ਤੇ ਆਮ ਆਦਮੀ ਪਾਰਟੀ ਤੋਂ ਹੀ ਡਰਦੇ।
ਅਮਨ ਜੀ।
ਪਿਛਲੇ ਦਿਨੀ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮ ਹਰਸ਼ਵੀਰ ਸਿੰਘ ਤੇ ਉਸਦੇ ਸਾਥੀ ਨਾਭਾ ਕੈਂਚੀਆਂ ਤੇ ਆਪਣੀ ਡਿਊਟੀ ਦੇ ਰਹੇ ਸਨ, ਜਿਸ ਦੇ ਚੱਲਦਿਆਂ ਇੱਕ ਨਸ਼ੇ 'ਚ ਧੁੱਤ ਕਾਰ ਚਾਲਕ ਵੱਲੋਂ ਆਪਣੀ ਸਵਿਫਟ ਗੱਡੀ S S F ਦੀ ਗੱਡੀ ਵਿੱਚ ਜਾ ਟਕਰਾਈ, ਜਿਸ ਤੋਂ ਬਾਅਦ ਦੋ S S F ਦੇ ਮੁਲਾਜ਼ਮ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਵਿੱਚ ਹਰਸ਼ਵੀਰ ਸਿੰਘ ਜ਼ਿਆਦਾ ਗੰਭੀਰ ਹੋਣ ਕਰਕੇ ਉਸ ਨੂੰ ਪਟਿਆਲਾ ਦੇ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿਸ ਦੀ ਕੰਡੀਸ਼ਨ ਜ਼ਿਆਦਾ ਖਰਾਬ ਹੋਣ ਕਰਕੇ ਉਸ ਨੂੰ ਪੀਜੀਆਈ ਚੰਡੀਗੜ੍ਹ ਰੈਫਰ ਕੀਤਾ ਗਿਆ। ਇਲਾਜ ਦੌਰਾਨ S S F ਦੇ ਮੁਲਾਜ਼ਮ ਹਰਸ਼ਵੀਰ ਨੇ ਪੀਜੀਆਈ ਚੰਡੀਗੜ੍ਹ ਆਪਣੇ ਆਖਰੀ ਸਾਹ ਲਏ।
ਬਿਲਕੁਲ, ਹਰਸ਼ਵੀਰ ਸਿੰਘ ਜੋ ਐਸਐਸਐਫ ਦੇ ਵਿੱਚ ਭਰਤੀ ਹੋਇਆ ਸੀਗਾ, ਤੇ ਔਨ ਡਿਊਟੀ ਭਵਾਨੀਗੜ੍ਹ ਸਮਾਣਾ ਕੈਂਚੀਆਂ ਦੇ ਵਿੱਚ ਉਹਦੀ ਜਿਹੜੀ ਡੈਥ ਹੋਈ ਆ ਐਕਸੀਡੈਂਟ ਕੇਸ ਦੇ ਵਿੱਚ। ਔਰ ਅੱਜ ਉਹਨਾਂ ਦੇ ਪਰਿਵਾਰ ਦੇ ਨਾਲ ਜਿਹੜਾ ਦੁੱਖ ਸਾਂਝਾ ਕਰਨ ਦੇ ਲਈ ਜਿਹੜਾ ਉਹਨਾਂ ਦੇ ਗ੍ਰਹਿ ਵਿਖੇ ਆਏ ਸੀਗੇ। ਸੋ ਬਹੁਤ ਹੀ ਮੰਦਭਾਗੀ ਘਟਨਾ, ਬਹੁਤ ਹੀ ਦੁਖਦਾਈ ਹੈ। ਔਰ ਜ- ਜਿਹੜੀ ਵੀ ਅ, ਸੀਗਾ ਪਰਿਵਾਰ ਜਿਨ੍ਹਾਂ ਨਾਲ ਐਕਸੀਡੈਂਟ ਹੋਇਆ, ਉਹਨਾਂ ਤੇ ਵੀ ਜਿਹੜੀ ਸਖਤ ਤੋਂ ਸਖਤ ਜਿਹੜੀ ਅ, ਕਾਰਵਾਈ ਕਰਦੇ, ਉਹ ਨਾਨ ਬੇਲੇਬਲ ਅਫੈਂਸ ਦਾ ਜਿਹੜਾ ਲਾ ਕੇ ਉਹ ਵੀ ਅੱਜ ਅ, ਅੰਦਰ ਹੈਗੇ ਨੇ, ਜੇਲ੍ਹ ਦੇ ਵਿੱਚ ਹੈਗੇ ਨੇ, ਕਿਉਂਕਿ ਅ, ਜੋ ਹਜੇ ਤੱਕ ਜਿਹੜੀ ਤਫਤੀਸ਼ ਹੋਈ ਹੈ ਉਹਨਾਂ ਦੀ ਜਿਹੜੀ ਨਸ਼ੇ ਦੇ ਜਿਹੜੇ ਉਸ ਦੇ ਵਿੱਚ ਹੈਗੇ ਸੀਗੇ। ਔਰ ਜਿੰਨਾ ਵੀ ਪਰਿਵਾਰ ਦਾ ਅਸੀਂ ਬਤੌਰ ਸਰਕਾਰ ਦੇ ਵਿੱਚ ਜੋ ਸਹਿਯੋਗ ਕਰ ਸਕਦੇ ਹਾਂ, ਜਿਵੇਂ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪਰਿਵਾਰ ਦੇ ਨਾਲ ਦੁੱਖ ਵੀ ਸਾਂਝਾ ਕੀਤਾ ਔਰ ਉਹਨਾਂ ਨੇ ਜਿਹੜਾ ਅ, ਜਿੱਦਾਂ ਪਹਿਲਾਂ ਵੀ ਜਿਹੜੇ ਸਾਡੇ ਕੋਈ ਔਨ ਡਿਊਟੀ ਜਿਹੜੇ ਅ, ਸ਼ਹੀਦ ਹੁੰਦੇ ਆ ਮੁਲਾਜ਼ਮ, ਉਹਨਾਂ ਨੂੰ ਜਿਹੜਾ ਇੱਕ ਕਰੋੜ ਰੁਪਏ ਦੀ ਰਾਸ਼ੀ ਜਿਹੜੀ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਦਿੱਤੀ ਜਾਣੀ ਹੈ ਔਰ ਇੱਕ ਕਰੋੜ ਰੁਪਈਆ ਜਿਹੜਾ H D F C bank ਦੇ ਵੱਲੋਂ ਜਿਹੜੀ ਬੀਮਾ ਰਾਸ਼ੀ ਹੈ ਜਿਹੜੀ ਉਹ ਦੋ ਕਰੋੜ ਰੁਪਈਆ ਜਿਹੜਾ ਉਹ ਅ, ਪਰਿਵਾਰ ਦੇ ਲਈ ਸੀ ਐਮ ਸਾਹਿਬ ਨੇ ਜਿਹੜਾ ਐਲਾਨ ਕੀਤਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਜਿਹੜਾ ਇਹਨੂੰ ਪਰਿਵਾਰ ਨੂੰ ਜਿਹੜੀ ਮਾਲੀ ਜਿਹੜੀ ਮਦਦ ਕੀਤੀ ਜਾਣੀ ਹੈ। ਪਰ ਜਿਹੜਾ ਪਰਿਵਾਰ ਨੂੰ ਉਹਨਾਂ ਦਾ ਇਕਲੌਤੀ ਔਲਾਦ ਜਿਹੜੀ ਉਹਨਾਂ ਦਾ ਪੁੱਤ ਜਿਹੜਾ ਚਲਿਆ ਗਿਆ, ਅ, ਉਹਦਾ ਕੋਈ ਵੀ ਜਿਹੜਾ ਘਾਟਾ ਉਹਨੂੰ ਪੂਰਾ ਨਹੀਂ ਕਰ ਸਕਦਾ। ਸੋ ਸਾਨੂੰ ਦਿਲੋਂ ਹਮਦਰਦੀ ਹੈ, ਬਹੁਤ ਦੁੱਖ ਹੈ ਇਸ ਚੀਜ਼ ਦਾ। ਇੱਕ ਸਾਡਾ ਬੱਚਾ ਜਿਹੜਾ ਅ, ਪੱਚੀ ਕੁ ਸਾਲ ਅਜੇ ਏਜ ਸੀ ਔਰ ਜਿਵੇਂ ਦੱਸਦੇ ਨੇ ਉਹਦੇ ਸਾਥੀ ਕਿ ਪੜ੍ਹਨ ਦੇ ਵਿੱਚ ਬੜਾ ਹੁਸ਼ਿਆਰ ਸੀ ਔਰ ਹੁਣ ਵੀ ਔਨ ਡਿਊਟੀ ਉਹ ਆਪਣੀ ਕਾਰ ਦੇ ਵਿੱਚ ਐਸ ਐਸ ਐਫ ਦੇ ਵਿੱਚ ਆਪਣੀਆਂ ਕਿਤਾਬਾਂ ਨਾਲ ਰੱਖਦਾ ਸੀਗਾ, ਪੜ੍ਹਦਾ ਸੀਗਾ, ਕਿਉਂਕਿ ਉਹਦੇ ਸੁਪਨੇ ਵੱਡੇ ਸੀਗੇ। ਸੋ ਇੱਦਾਂ ਦਾ ਇੱਕ ਹੀਰਾ ਸਾਡੇ ਵਿੱਚੋਂ ਚਲੇਗਾ, ਉਹਦਾ ਬਹੁਤ ਹੀ ਜਿਹੜਾ ਦੁੱਖ ਹੈ ਸਾਨੂੰ।
ਉਹ ਬੱਚਾ ਜਿਹੜਾ ਸੀ ਸਾਡਾ ਹਰਸ਼ਦੀਪ, ਜੋ ਕਿ ਬਹੁਤ ਲਾਇਕ ਸੀ ਔਰ ਪੜ੍ਹਾਈ ਦੇ ਵਿੱਚ ਇੰਨਾ ਲਗਨ ਰੱਖਦਾ ਸੀ, ਉਹਦੇ ਸੁਰੱਖਿਆ ਫੋਰਸ ਦੇ ਵਿੱਚ ਉਹ ਮਤਲਬ ਭਰਤੀ ਹੋਇਆ, ਤਾਂ ਜੋ ਕਿ ਕਿਤਾਬਾਂ ਵੀ ਆਪਣੀਆਂ ਜਿਹੜੀਆਂ ਸੀ ਉਹ ਆਪਣੇ ਗੱਡੀ ਦੇ ਵਿੱਚ ਹੀ ਰੱਖਦਾ ਸੀ ਅਤੇ ਪੜ੍ਹਦਾ ਸੀ। ਔਰ ਜਿੰਨੇ ਸਾਡੇ ਮੁਹੱਲੇ ਦੇ ਵਿੱਚ ਜਦੋਂ ਉਹਦੀ ਡੈਥ ਦਾ ਐਲਾਨ ਸੁਣਿਆ ਤਾਂ ਸਾਡੇ ਜਿੰਨੇ ਵੀ ਸਾਰਾ ਭਵਾਨੀਗੜ੍ਹ ਔਰ ਜਿੰਨਾ ਸਾਡਾ ਗਾਂਧੀ ਨਗਰ ਮੁਹੱਲਾ ਸੀ, ਬੜਾ ਸੋਗ ਔਰ ਕਿਸੇ ਨੇ ਵੀ ਰੋਟੀ ਨਹੀਂ ਖਾਧੀ ਕਿ ਐ ਜੇ ਬੱਚਾ ਜਾਣ ਦੇ ਨਾਲ ਔਰ ਪਰਿਵਾਰ ਨੂੰ ਬੜਾ ਘਾਟਾ ਪਿਆ। ਉਹਨਾਂ ਦਾ ਜਿਹੜਾ ਪਿਤਾ ਸੀ ਔਰ ਉਹਨਾਂ ਦੀ ਮਾਤਾ ਇੱਕ ਸਿਲਾਈ ਦਾ ਕੰਮ ਕਰਕੇ ਇੱਕ ਬੱਚੇ ਨੂੰ ਪੜ੍ਹਾ ਕੇ ਇੰਨਾ ਕੁਛ ਕਰਕੇ ਅੱਜ ਜੇਕਰ ਮਾਂ ਦੇ ਕੋਲੋਂ, ਬਾਪ ਦੇ ਕੋਲੋਂ ਇੱਕ ਬੱਚਾ ਵਿਛੜ ਜਾਂਦਾ ਹੈ, ਉਹ ਪਰ ਉਹ ਪਰਮਾਤਮਾ ਜੋ ਕਰਦਾ ਠੀਕ ਹੈ, ਉਹ ਮੰਨਣਾ ਪੈਂਦਾ ਹੈ। ਜਿਸ ਉਸ ਗੱਡੀ ਦੇ ਨਾਲ ਜਿਸ ਬੱਚੇ ਨੇ ਮਤਲਬ ਇਹ ਘਟਨਾ ਕੀਤੀ ਹੈ, ਉਹ ਸ਼ਰਾਬ ਦੇ ਨਾਲ ਔਰ ਔਰ ਨਸ਼ੇ ਦੇ ਨਾਲ ਪੂਰਾ ਰੱਜਿਆ ਹੋਇਆ ਸੀ ਔਰ ਉਸਨੇ ਗੱਡੀ ਵਿੱਚ ਮਾਰ ਕੇ ਉਸਦੇ ਉਹ ਜੋ ਸੀ ਉਸੇ ਟਾਈਮ ਹੀ ਗੱਡੀ ਲੱਗ ਕੇ ਉਸ ਦੀ ਜਿਹੜੀ ਮੌਤ ਹੋ ਗਈ। ਜੋ ਇਹ ਬੱਚਾ ਗਿਆ ਹੈ, ਸਾਡੇ ਸਾਰੇ ਮੁਹੱਲੇ ਦਾ ਔਰ ਸਾਰੇ ਭਵਾਨੀਗੜ੍ਹ ਨੂੰ ਬਹੁਤ ਅਸੀਂ ਇੱਕ ਸੋਗ ਮਨਾ ਰਹੇ ਹਾਂ ਕਿ ਇਹੋ ਜਿਹੀ ਘਟਨਾ ਸਾਡੇ ਨਾ ਕੋਈ ਹਾਲੇ ਤੱਕ ਮੁਹੱਲੇ ਦੇ ਵਿੱਚ, ਨਾ ਹੀ ਆਪਣੇ ਭਵਾਨੀਗੜ੍ਹ ਦੇ ਵਿੱਚ ਹੋਈ ਹੈ। ਸੋ ਅਸੀਂ ਇਹ ਪਰਮਾਤਮਾ ਅੱਗੇ ਇਹੀ ਅਰਦਾਸ ਕਰਾਂਗੇ ਕਿ ਇਹ ਪਰਮਾਤਮਾ, ਜੋ ਤੈਂ ਕੀਤਾ ਹੈ ਠੀਕ ਕੀਤਾ ਹੈ, ਪਰ ਇਸ ਲਾਇਕ ਬੱਚੇ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਰੱਖੀ। ਪਿੱਛੇ ਸਾਰੇ ਹੀ ਆਪਣੇ ਰਿਸ਼ਤੇ ਰਿਸ਼ਤੇਦਾਰ ਔਰ ਮਾਤਾ ਪਿਤਾ ਨੂੰ, ਇਹਨਾਂ ਸਾਰੇ ਮੁਹੱਲਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਾਮੀ ਛੇ ਵਜੇ ਲੁਧਿਆਣਾ ਵਿੱਚ ਇੱਕ ਕਾਰ ਦਾ ਸ਼ੀਸ਼ਾ ਟੁੱਟਣ ਦਾ ਮਾਮਲਾ ਸਾਹਮਣੇ ਆਇਆ। ਕਾਰ ਦੇ ਮਾਲਕ ਮੁਤਾਬਿਕ ਕਿਸੇ ਨੇ ਕਾਰ ਦੇ ਸ਼ੀਸ਼ੇ ਤੇ ਪਿਸਤੌਲ ਦੀ ਗੋਲੀ ਮਾਰੀ ਤੇ ਇਹ ਵੀ ਗਨੀਮਤ ਰਹੀ ਕਿ ਉਹ ਕੁਝ ਸਮੇਂ ਪਹਿਲਾਂ ਕਾਰ ਵਿੱਚੋਂ ਉਤਰਿਆ ਹੀ ਸੀ ਤੇ ਕੋਈ ਉਸ ਨੂੰ ਡਰਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਪਰ ਉਹ ਨਹੀਂ ਡਰਦੇ। ਬਹਰਹਾਲ ਪੁਲਿਸ ਇਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕਰ ਰਹੀ ਹੈ।
ਤਕਰੀਬਨ ਪੌਣੇ ਛੇ ਦਾ ਸਮਾਂ ਸੀਗਾ। ਮੈਂ ਗੱਡੀ ਦੀ ਚਾਬੀ ਚੁੱਕੀ ਤੇ ਮੈਂ ਜਾਣ ਲੱਗਾ ਸੀਗਾ। ਤਕਰੀਬਨ ਗੇਟ ਦੇ ਬਾਹਰ ਹੀ ਸੀ ਮੈਂ, ਤੇ ਮੈਨੂੰ ਇੰਨੇ ਨੂੰ ਆਵਾਜ਼ ਬੜੀ ਜ਼ੋਰ ਨਾਲ ਮੈਨੂੰ ਵੀ ਆਈ। ਬੱਚਾ ਮੇਰੇ ਕੋਲ ਆਇਆ ਫਟਾਫਟ, ਉਹ ਗੱਡੀ ਦੇ ਪਰਲੇ ਪਾਸੇ ਖੜਾ ਸੀਗਾ ਔਰ ਉਹਨੇ ਆ ਕੇ ਮੈਨੂੰ ਦੱਸਿਆ, ਕਹਿੰਦਾ, "ਅੰਕਲ, ਤੁਹਾਡੀ ਗੱਡੀ ਦਾ ਸ਼ੀਸ਼ਾ ਟੁੱਟ ਗਿਆ।" ਮੈਂ ਉਸੇ ਟਾਈਮ ਬੜੀ ਭੱਜ ਕੇ ਮੈਂ ਜਦੋਂ ਆ ਕੇ ਦੇਖਿਆ ਤੇ ਗੱਡੀ ਦਾ ਸ਼ੀਸ਼ਾ ਮੇਰਾ ਟੁੱਟਾ ਹੋਇਆ ਸੀ ਔਰ ਮੈਂ ਇਹ ਦੇਖ ਰਿਹਾ ਸੀਗਾ ਵੀ ਗੱਡਾ ਗੱਡੀ ਦਾ ਜਿਹੜਾ ਸ਼ੀਸ਼ਾ ਹੈ, ਉਹ ਕਿਸੇ ਨੇ ਵੱਟਾ ਮਾਰ ਕੇ ਤੋੜਿਆ ਜਾਂ ਕੋਈ ਕੰਕਰ ਹੈ, ਕੀ ਹੈ, ਉਹ ਮੈਂ ਦੇਖ ਰਿਹਾ। ਪਰ ਮੈਂ ਜਦੋਂ ਗੌਰ ਕੀਤਾ ਤੇ ਉਹਦੇ ਅੰਦਰ ਜਿਹੜਾ ਸੀ ਉਹ ਰੌਂਦ ਪਿਆ ਔਰ ਫਾਇਰ ਮਾਰਿਆ ਕਿਸੇ ਨੇ। ਔਰ ਉਸੇ ਟਾਈਮ ਮੈਂ ਜਿਹੜੀ ਇਤਲਾਹ ਸੀ ਐਸਐਚਓ ਸਾਹਿਬ ਨੂੰ ਦਿੱਤੀ। ਉਹਨਾਂ ਨੇ ਮੌਕੇ ਤੇ ਜਿਹੜਾ ਆ ਉਹ ਜਿਹੜੇ ਅਧਿਕਾਰੀ ਨੇ, ਮੌਕੇ ਦੇ ਜਿਹੜੇ ਪੁਲਿਸ ਅਫਸਰ ਸੀਗੇ, ਡਿਊਟੀ ਅਫਸਰ ਸੀ, ਉਹਨਾਂ ਨੂੰ ਭੇਜਿਆ ਗਿਆ ਔਰ ਉਹ ਜਿਹੜੀ ਉਹ ਜਾਂਚ ਕਰ ਰਹੇ ਆ, ਕੈਮਰੇ ਦੇਖ ਰਹੇ ਆ। ਔਰ ਇਹ ਤੁਸੀਂ ਦੇਖੋ ਵੀ ਤਕਰੀਬਨ ਫਰਕ ਜਿਹੜਾ ਆ ਉਹ ਤਕਰੀਬਨ ਅੱਧੇ ਮਿੰਟ ਦਾ, ਤੀਹ ਸੈਕਿੰਡ ਦਾ ਫਰਕ ਸੀ। ਇਹ ਗੋਲੀ ਜਿਹੜੀ ਹੈ ਉਹ ਮੇਰੀ ਗੱਡੀ ਤੇ ਨਹੀਂ, ਉਹ ਮੇਰੇ ਤੇ ਚੱਲਣੀ ਸੀਗੀ। ਔਰ ਮੈਂ ਸਮਝਦਾ ਵੀ ਸਾਨੂੰ ਡਰਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਅਸੀਂ ਡਰਨ ਵਾਲੇ ਨਹੀਂ। ਮੈਂ ਪਹਿਲਾਂ ਵੀ ਦੱਸਿਆ ਕਿ ਜਿਹੜਾ ਲੋਕਾਂ ਨੇ ਵਾਰਡ ਨੰਬਰ ਪਝੱਤਰ ਤੋਂ ਜਿਹੜਾ ਸਾਨੂੰ ਜਿਤਾਇਆ ਔਰ ਜਿਹੜਾ ਉਹਨਾਂ ਦਾ ਭਰੋਸਾ ਤੇ ਵਿਸ਼ਵਾਸ, ਜਿਹੜਾ ਜਿਹੜੀ ਲੀਡ ਉਹਨਾਂ ਨੇ ਸਾਨੂੰ ਦਿੱਤੀ ਹੈ, ਉਹ ਜਦ ਤੱਕ ਸਾਡੇ ਸਾਹ ਚੱਲ ਰਹੇ ਆ, ਮੈਂ ਤੇ ਮੇਰਾ ਪਰਿਵਾਰ ਜਿਹੜੇ ਆਪਣੇ ਆਖਰੀ ਸਾਹਾਂ ਤੱਕ ਆਪਣੇ ਵਾਰਡ ਵਾਸੀਆਂ ਦੀ ਅਸੀਂ ਸੇਵਾ ਇੱਦਾਂ ਹੀ ਕਰਦੇ ਰਹਾਂਗੇ। ਤੁਸੀਂ ਆਪ ਹੀ ਸਵਾਲ ਕਰ ਰਹੇ ਹੋ ਔਰ ਤੁਹਾਨੂੰ ਪਤਾ ਹੀ ਹੈ, ਤੁਹਾਡੇ ਸਵਾਲ ਦੇ ਵਿੱਚ ਹੀ ਤੁਹਾਡਾ ਜਵਾਬ ਹੈ, ਤੁਹਾਡੇ ਸਵਾਲ ਦੇ ਵਿੱਚ ਹੀ ਤੁਹਾਡਾ ਜਵਾਬ ਹੈ। ਔਰ ਇਹ ਜੋ ਵੀ ਦੋਸ਼ੀ ਹੋਣਗੇ, ਸਾਨੂੰ ਪੁਲਿਸ ਪ੍ਰਸ਼ਾਸਨ ਤੇ ਪੂਰਾ ਵਿਸ਼ਵਾਸ ਹੈ, ਜਿਹੜੇ ਵੀ ਦੋਸ਼ੀ ਹੋਣਗੇ, ਉਹ ਕੋਈ ਵੀ ਹੋਵੇ, ਚਾਹੇ ਕੋਈ ਵੱਡੇ ਤੋਂ ਵੱਡੇ ਗੈਂਗਸਟਰਾਂ ਨਾਲ ਜਿਹੜੇ ਆ ਕੋਈ ਹੋਵੇ, ਉਹ ਦੋਸ਼ੀ ਜਿਹੜੇ ਆ ਉਹ ਬਖਸ਼ੇ ਨਹੀਂ ਜਾਣਗੇ ਔਰ ਉਹਨਾਂ ਨੂੰ ਸਜ਼ਾ ਜਿਹੜੀ ਹੈ ਉਹ ਜ਼ਰੂਰ ਪੁਲਿਸ ਪ੍ਰਸ਼ਾਸਨ ਦੇਗਾ।
ਰਾਣਾ ਜੀ, ਤੁਹਾਡੀ ਸਰਕਾਰ ਹੈ, ਐਮਐਲਏ ਤੁਹਾਡਾ ਸੈਂਟਰ ਦੇ ਵਿੱਚ, ਫਿਰ ਤੁਹਾਡੇ ਤੇ ਗੋਲੀਆਂ ਚੱਲਣ ਦਾ ਮੈਨੂੰ ਡਰ ਲੱਗਦਾ।
ਦੇਖੋ, ਗੱਲ ਹੈ ਕਿ ਜਿਨ੍ਹਾਂ ਨੇ ਹਮਲਾ ਕਰਨਾ ਹੁੰਦਾ ਨਾ, ਉਹ ਇਹ ਨਹੀਂ ਦੇਖਦੇ ਹੁੰਦੇ ਵੀ ਸਰਕਾਰ 'ਚ ਕੋਈ ਹੈਗਾ ਜਾਂ ਨਹੀਂ ਹੈਗਾ। ਔਰ ਖਾਸ ਕਰਕੇ ਜੈਲਸ ਜਿਹੜੀ ਹੁੰਦੀ ਹੈ, ਜਿਹੜੀ ਸੇਵਾ ਦੀ ਜਿਹੜੀ ਜੈਲਸ ਹੈ ਨਾ, ਵੀ ਕਿਉਂ ਸੇਵਾ ਕਰ ਰਹੇ ਹੈ, ਔਰ ਇਹਦੇ ਵਾਸਤੇ ਜਿਹੜਾ ਗੈਂਗਸਟਰਾਂ ਵਾਸਤੇ ਜਿਹੜਾ ਨਾ ਕੋਈ ਸਰਕਾਰ ਦਾ ਨੁਮਾਇੰਦਾ ਹੋਵੇ ਤੇ ਭਾਵੇਂ ਨਾ ਹੋਵੇ, ਉਹਨਾਂ ਵਾਸਤੇ ਕੋਈ ਵੀ ਨਹੀਂ ਹੈ।
ਤਕਰੀਬਨ ਗੱਡੀ ਤੋਂ ਬਾਰਾਂ ਫੁੱਟ ਦੂਰ ਸੀਗੇ।
ਚਾਹੇ ਉਹ ਕੋਈ ਗੈਂਗਸਟਰ ਹੈ, ਚਾਹੇ ਕੋਈ ਲੀਡਰ ਹੈ, ਚਾਹੇ ਕੋਈ ਹਾਰਿਆ ਹੋਇਆ, ਮੈਂ ਉਹਨਾਂ ਨੂੰ ਚੈਲੰਜ ਕਰਨਾ ਚਾਹੁੰਦਾ ਵੀ ਜੇ ਵੱਜਣਾ ਤਾਂ ਹਿੱਕ 'ਚ ਆ ਕੇ ਵੱਜੋ, ਪਿੱਠ ਤੇ ਵਾਰ ਨਾ ਕਰੋ। ਤੁਸੀਂ ਪਹਿਲਾਂ ਵੀ ਪਿੱਠ ਤੇ ਵਾਰ ਕਰਕੇ ਇੱਕ ਸਾਡੇ ਇਸ ਵਾਰਡ ਦਾ ਮੁੰਡਾ ਮਰਵਾ ਦਿੱਤਾ ਸੀ, ਕਤਲ ਕਰਵਾ ਦਿੱਤਾ ਸੀ ਉਹਦਾ। ਲੇਕਿਨ ਹੁਣ ਇਹ ਚੀਜ਼ਾਂ ਬਰਦਾਸ਼ਤ ਨਹੀਂ ਕਰੀਆਂ ਜਾਣਗੀਆਂ, ਕਿਉਂਕਿ ਇਲਾਕੇ ਦੀ ਜਨਤਾ ਜਿਹੜੀ ਉਹ ਜਾਗ ਪਈ ਆ। ਬਾਈ ਸੌ ਸੋਲਾਂ ਵੋਟਾਂ ਦੇ ਨਾਲ ਗੁਰਪ੍ਰੀਤ ਰਾਜੂ ਬਾਬੇ ਨੂੰ ਜਿਤਾਇਆ ਗਿਆ, ਕਿਉਂਕਿ ਲੋਕ ਚਾਹੁੰਦੇ ਨੇ ਇਹ ਜਿਹੜਾ ਸਾਡਾ ਛੋਟਾ ਭਰਾ ਵਾ ਇਲਾਕੇ ਦੀ ਸੇਵਾ ਕਰੇ। ਤੋਂ ਨਾ ਤਾਂ ਅਸੀਂ ਦੱਬਣ ਵਾਲੇ, ਨਾ ਅਸੀਂ ਡਰਨ ਵਾਲੇ ਆ। ਪੁਲਿਸ ਪ੍ਰਸ਼ਾਸਨ ਤੇ ਸਾਨੂੰ ਪੂਰਾ ਵਿਸ਼ਵਾਸ ਆ, ਸਰਕਾਰ ਤੇ ਪੂਰਾ ਵਿਸ਼ਵਾਸ ਆ ਕਿ ਜਲਦੀ ਹੀ ਜਿਨ੍ਹਾਂ ਨੇ ਵੀ ਇਹ ਕਾਂਡ ਕੀਤਾ ਉਹ ਸਲਾਖਾਂ ਦੇ ਪਿੱਛੇ ਹੋਣਗੇ।
ਓਕੇ, ਧੰਨ ਧੰਨਵਾਦ ਜੀ। ਓਕੇ।
ਤੂੰ ਤਾਂ ਤੂੰ ਵਿੱਚ ਬੋਲੀ।
ਲੋਹੜੀ ਦਾ ਤਿਉਹਾਰ ਜੋ ਕਿ ਪੂਰੇ ਪੰਜਾਬ ਵਿੱਚ ਬਹੁਤ ਹੀ ਖੁਸ਼ੀ ਤੇ ਉਲਾਸ ਨਾਲ ਮਨਾਇਆ ਜਾਂਦਾ ਹੈ, ਤੇ ਅੱਜ ਪਠਾਨਕੋਟ ਵਿਖੇ ਸਮਾਜ ਸੁਰੱਖਿਆ ਤੇ ਇਸਤਰੀ ਬਾਲ ਵਿਕਾਸ ਵਿਭਾਗ ਵੱਲੋਂ ਜ਼ਿਲ੍ਹਾ ਪੱਧਰੀ ਲੋਹੜੀ ਦਾ ਪ੍ਰੋਗਰਾਮ ਕਰਵਾਇਆ ਗਿਆ, ਜਿਸ ਵਿੱਚ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਬਤੌਰ ਮੁੱਖ ਮਹਿਮਾਨ ਸ਼ਿਰਕਤ ਕੀਤੀ।
ਤਿਉਹਾਰ ਮਨਾਇਆ ਜਾ ਰਿਹਾ, ਇੱਥੇ ਪਹੁੰਚੀ ਹੋ, ਕੀ ਕਹਿਣਾ?
ਅ, ਸਭ ਤੋਂ ਪਹਿਲਾਂ ਤਾਂ ਅ, ਲੋਹੜੀ ਔਰ ਮਕਰ ਸੰਕ੍ਰਾਂਤੀ ਦੀਆਂ ਸਭ ਨੂੰ ਬਹੁਤ-ਬਹੁਤ ਮੁਬਾਰਕਾਂ। ਔਰ ਹਰ ਸਾਲ ਦੀ ਤਰ੍ਹਾਂ ਲੋਹੜੀ ਇਸ ਵਾਰ ਫੇਰ ਸਾਡੇ ਤੁਹਾਡੇ ਸਭ ਦੇ ਜੀਵਨ ਚ ਆਈ ਹੈ। ਸੋ ਭਾਰਤ ਵੈਸੇ ਹੀ ਅ, ਤਿਉਹਾਰਾਂ ਦਾ ਦੇਸ਼ ਆ। ਸੋ ਅ, ਲੋਹੜੀ ਦਾ ਤਿਉਹਾਰ ਸਾਡੇ ਸੱਭਿਆਚਾਰ ਦੇ ਅੰਦਰ ਇੱਕ ਬਹੁਤ ਵੱਡੀ ਅ, ਥਾਂ ਰੱਖਦਾ ਔਰ ਬੜੀ ਹਿਸਟੋਰੀਕਲ ਮਤਲਬ ਪਿਛੋਕੜ ਦੇ ਵਿੱਚ ਲੋਹੜੀ ਦਾ ਤਿਉਹਾਰ ਮਨਾਇਆ ਜਾਂਦਾ। ਸੋ ਲੋਹੜੀ ਅ, ਜਿੱਥੇ ਅਸੀਂ ਆਪਣੇ ਅ, ਸੱਭਿਆਚਾਰ ਦੇ ਅੰਦਰ ਇਹਨੂੰ ਅ, ਰਵਾਇਤੀ ਤੌਰ ਤੇ ਮਨਾਉਂਦੇ ਆ, ਉਹਦੇ ਨਾਲ ਦੀ ਨਾਲ ਅੱਜ ਅ, ਬਾਲ ਵਿਕਾਸ ਤੇ ਇਸਤਰੀ ਵਿਭਾਗ ਜ਼ਿਲ੍ਹਾ ਪਠਾਨਕੋਟ ਵੱਲੋਂ ਅ, ਲੋਹੜੀ ਦੇ ਤਿਉਹਾਰ ਦੇ ਉੱਤੇ ਖਾਸ ਤੌਰ ਤੇ ਅ, ਇੱਥੇ ਇੱਕ ਇਵੈਂਟ ਨੂੰ ਆਰਗੇਨਾਈਜ਼ ਕੀਤਾ ਗਿਆ। ਸੋ ਵਿਸ਼ੇਸ਼ ਤੌਰ ਤੇ ਮਹਿਲਾਵਾਂ ਦੇ ਅੰਦਰ ਜਿਹੜੀ ਖੂਨ ਦੀ ਘਾਟ ਹੈ, ਅਨੀਮੀਆ ਨੂੰ ਲੈ ਕੇ ਉਹਨਾਂ ਮਹਿਲਾਵਾਂ ਦੇ ਅੰਦਰ ਜਾਂ ਸਮਾਜ ਦੇ ਅੰਦਰ ਇੱਕ ਚੇਤਨਤਾ, ਅਵੇਅਰਨੈਸ ਪੈਦਾ ਕਰਨੀ, ਅ, ਇਹਦੇ ਲਈ ਅੱਜ ਦਾ ਜਿਹੜਾ ਪ੍ਰੋਗਰਾਮ ਆ ਉਹ ਮੇਨ ਉਹਦਾ ਥੀਮ ਹੈਗਾ। ਸੋ ਅ, ਇੱਥੇ ਛੋਟੇ ਛੋਟੇ ਬੱਚੇ ਵੀ ਆਏ ਆ। ਅ, ਲੋਹੜੀ ਨੂੰ ਵੀ ਬੜਾ ਰਵਾਇਤੀ ਢੰਗ ਨਾਲ ਮਨਾਇਆ ਗਿਆ। ਤੋਂ ਖਾਸ ਕਰਕੇ ਲੋਹੜੀ ਨਾ ਕੇਵਲ ਸਾਡੇ ਸੱਭਿਆਚਾਰਕ ਅ, ਰੂਪ ਚ ਸਾਡਾ ਇੱਕ ਪਾਰਟ ਹੈਗਾ, ਬਲਕਿ ਲੋਹੜੀ ਦੇ ਨਾਲ ਇੱਕ ਬੜੀ ਸਾਨਾ ਮੱਤਾ ਇਤਿਹਾਸ ਜੁੜ- ਜੁੜਦਾ ਦੁੱਲਾ ਭੱਟੀ ਵਾਲਾ। ਦੁੱਲਾ ਭੱਟੀ ਵਾਲਾ ਅ, ਜਿਹਨੇ ਉਸ ਵੇਲੇ ਅ, ਸੁੰਦਰੀ ਤੇ ਮੁੰਦਰੀ ਦੋ ਭੈਣਾਂ ਦੇ ਅ, ਮਤਲਬ ਬਾਂਹ ਫੜੀ ਆ, ਉਹਨਾਂ ਦੇ ਅ, ਖਿਲਾਫ ਜਿਹੜਾ ਇੱਕ ਮੈਂ ਸਮਝਦਾ ਵੀ ਉਸ ਇਲਾਕੇ ਦਾ ਵੱਡਾ ਅ, ਜਿਹੜਾ ਸ- ਮ, ਮਤਲਬ ਆਪਣੇ ਆਪ ਨੂੰ ਵੱਡਾ ਇਨਸਾਨ ਸਮਝਦਾ ਸੀਗਾ, ਜਿਹਨੇ ਉਹਨਾਂ ਕੁੜੀਆਂ ਨੂੰ ਚੱਕਣ ਦਾ ਐਲਾਨ ਕੀਤਾ ਸੀ। ਸੋ ਦੁੱਲੇ ਭੱਟੀ ਨੇ ਆ ਕੇ ਉਹਨਾਂ ਬੱਚੀਆਂ ਦੀ ਬਾਂਹ ਫੜੀ। ਸੋ ਅ, ਇਹ ਬੜੀ ਸਾਨਾ ਮੱਤੇ ਸਾਡੇ ਲਈ ਹਿਸਟਰੀ ਹੈ। ਸੋ ਜ਼ੁਲਮ ਦੇ ਖਿਲਾਫ ਲੜਨ ਦੇ ਵੀ ਸਾਨੂੰ ਪ੍ਰੇਰਣਾ ਮਿਲਦੀ ਹੈ ਲੋਹੜੀ ਵਾਲੇ ਦਿਨ। ਸੋ ਅਸੀਂ ਕਹਿ ਸਕਦੇ ਹਾਂ ਕਿ ਸਾਡਾ ਸਲੋਗਨ ਹੈ, ਇੱਧਰ ਆ ਦਲਿੱਦਰ ਜਾ, ਦਲਿੱਦਰ ਦੀ ਜੜ ਚੁੱਲ੍ਹੇ ਪਾ। ਲੋਹੜੀ ਦਾ ਜਿਹੜਾ ਮੇਨ ਤਿਉਹਾਰ ਹੈ, ਉਹ ਜਿਹੜਾ ਸਲੋਗਨ ਹੈ ਇਹਨਾਂ ਦਿਨਾਂ ਦੇ ਅੰਦਰ ਵੀ ਦਲਿੱਦਰ ਜਿਹੜਾ ਆ, ਜਿਹੜੀ ਪਾਸੇ ਹੁੰਦੀ ਆ, ਉਹਨੂੰ ਚੁੱਲ੍ਹੇ ਪਾਓ ਤੇ ਚੜ੍ਹਦੀ ਕਲਾ 'ਚ ਰਹੋ। ਅਹ ਜ਼ੁਲਮ ਦੇ ਖਿਲਾਫ ਲੜਾਈ ਦਾ ਇਹ ਵੀ ਇੱਕ ਪ੍ਰਤੀਕ ਵੀ ਆ ਔਰ ਸਾਡਾ ਅ, ਬੜਾ ਹਿਸਟੋਰੀਕਲ ਪਿਛੋਕੜ ਦੇ ਵਿੱਚ ਅਸੀਂ ਲੋਹੜੀ ਨੂੰ ਮਨਾਉਂਦੇ ਆ। ਸੋ ਅੱਜ ਸਮਸਤ ਅਧਿਕਾਰੀ ਸਾਹਿਬਾਨ ਔਰ ਟੋਟਲ ਜਿਹੜਾ ਡਿਪਾਰਟਮੈਂਟ ਹੈ ਔਰ ਸਾਡੇ ਆਮ ਆਦਮੀ ਪਾਰਟੀ ਦੇ ਆਗੂ ਸਾਹਿਬਾਨ, ਕਾਰਜਕਰਤਾ ਸਾਰੇ ਇੱਥੇ ਆਏ ਆ, ਪੰਜ ਸਰਪੰਚ ਆਏ ਆ। ਸਭ ਨੂੰ ਅ, ਇੱਕ ਵਾਰ ਫਿਰ ਦੁਬਾਰਾ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਬਠਿੰਡਾ ਰੇਂਜ ਦੇ ਡੀਆਈਜੀ ਅਤੇ ਐਸਐਸਪੀ ਮੈਡਮ ਨੇ ਦੱਸਿਆ ਕਿ ਪੁਲਿਸ ਮੁਲਾਜ਼ਮ ਤਿਉਹਾਰਾਂ ਦੇ ਮੌਕੇ ਤੇ ਡਿਊਟੀ ਤੇ ਤੈਨਾਤ ਰਹਿੰਦੇ ਹਨ ਤੇ ਆਪਣੇ ਘਰਾਂ ਵਿੱਚ ਨਹੀਂ ਜਾ ਸਕਦੇ। ਇਸ ਦੇ ਤਹਿਤ ਹੀ ਅੱਜ ਪੁਲਿਸ ਮੁਲਾਜ਼ਮਾਂ ਨੂੰ ਨਾਲ ਲੈ ਕੇ ਉਹਨਾਂ ਦੇ ਨਾਲ ਲੋਹੜੀ ਦਾ ਤਿਉਹਾਰ ਮਨਾਇਆ ਗਿਆ ਤੇ ਸ਼ਹਿਰ ਵਾਸੀਆਂ ਨੂੰ ਲੋਹੜੀ ਦੀਆਂ ਮੁਬਾਰਕਾਂ ਵੀ ਦਿੱਤੀਆਂ ਗਈਆਂ।
ਬਠਿੰਡਾ ਜ਼ਿਲ੍ਹਾ ਦੇ ਵਾਸੀਆਂ ਨੂੰ ਅ, ਜਿਹੜਾ ਹੈਗਾ ਰੇਂਜ ਬਠਿੰਡਾ ਰੇਂਜ ਪੁਲਿਸ ਵੱਲੋਂ ਜ਼ਿਲ੍ਹਾ ਜਿਹੜਾ ਹੈਗਾ ਮੈਂ ਵਧਾਈ ਦੇਣਾ ਚਾਹੁੰਦਾ ਅੱਜ ਪਵਿੱਤਰ ਦਿਹਾੜੇ ਤੇ, ਔਰ ਪ੍ਰਮਾਤਮਾ ਅੱਗੇ ਅਸੀਂ ਅਰਦਾਸ ਕਰਦੇ ਹਾਂ ਕਿ ਜ਼ਿਲ੍ਹੇ ਦੇ ਵਿੱਚ ਸੁਖਾਵਾਂ ਮਾਹੌਲ ਰਹੇ ਔਰ ਲੋਕੀ ਜਿਹੜਾ ਹੈਗਾ ਸਾਡੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਜਿਹੜਾ ਹੈਗਾ ਅ, ਇਹਦੇ ਵਿੱਚ ਪੁਲਿਸ ਦੀ ਜਿਹੜੀ ਕਾਰਗੁਜ਼ਾਰੀ ਹੈ, ਉਹਦੇ ਵਿੱਚ ਸਾਨੂੰ ਜਿਹੜਾ ਹੈਗਾ ਹੈਲਪ ਕਰਦੇ ਰਹਿਣ, ਤਾਂ ਕਿ ਅਸੀਂ ਜਿਹੜਾ ਹਰ ਸਮੇਂ ਜਿਹੜਾ ਹੈਗਾ ਲੋਕਾਂ ਦੀ ਸੇਵਾ ਵਾਸਤੇ ਜਿਹੜਾ ਹੈਗਾ ਤਿਆਰ ਰਹੀਏ। Thank you.
ਅੱਜ ਹੀ ਅਸੀਂ ਕੋਤਵਾਲੀ ਥਾਣੇ 'ਚ ਐਸਐਚਓ ਕੋਤਵਾਲੀ ਨੇ ਹੀ ਅ, ਲੋਹੜੀ ਦਾ ਛੋਟਾ ਜਿਹਾ ਫੰਕਸ਼ਨ ਆਰਗੇਨਾਈਜ਼ ਕੀਤਾ, ਜਿਹਦੇ 'ਚ ਇਹਨਾਂ ਨੇ ਆਪਣੇ ਸ਼ਹਿਰ ਦੇ ਜਿੰਨੇ ਵੀ ਮੁਲਾਜ਼ਮ ਹੈ, ਆਪਣੇ ਲੋਕਲ ਸਬ ਡਿਵੀਜ਼ਨ ਦੇ ਪੀਸੀਆਰ ਔਰ ਸਾਡੇ ਜਿਹੜੇ ਦਫ਼ਤਰ ਕਿਉਂਕਿ ਨੇੜੇ ਪੈਂਦਾ, ਇੱਥੇ ਦੇ ਮੁਲਾਜ਼ਮਾਂ ਨੂੰ ਇਕੱਠਾ ਕਰਕੇ ਅਸੀਂ ਲੋਹੜੀ ਦਾ ਛੋਟਾ ਜਿਹਾ ਤਿਉਹਾਰ ਤੁਹਾਡੇ ਸਾਹਮਣੇ ਮਨਾਇਆ ਹੈ, because ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੁਲਿਸ ਮੁਲਾਜ਼ਮਾਂ ਨੂੰ ਫੈਸਟੀਵਲਸ ਸਪੈਸ਼ਲੀ ਜ਼ਿਆਦਾ ਡਿਊਟੀ ਹੁੰਦੀ ਹੈ, ਤਾਂ ਉਹ ਘਰ ਫੈਮਲੀਜ਼ ਨਾਲ ਨਹੀਂ ਸੈਲੀਬ੍ਰੇਟ ਕਰਦੇ। ਇਸੇ ਕਰਕੇ ਅਸੀਂ ਸੋਚਿਆ ਕਿ ਗੈਟ ਟੂਗੇਦਰ ਹੋ ਜਾਏਗੀ, ਨਵੇਂ ਸਾਲ ਦਾ ਪਹਿਲਾ ਤਿਉਹਾਰ ਹੁੰਦਾ। ਸੋ ਇਸੇ ਤਹਿਤ ਹੀ ਅੱਜ ਇੱਕ ਛੋਟਾ ਜਿਹਾ ਲੋਹੜੀ ਦਾ ਅਸੀਂ ਗੈਟ ਟੂਗੇਦਰ ਕੀਤਾ ਹੈ। ਇਸ ਦੇ ਨਾਲ ਹੀ ਮੈਂ ਸਾਰੇ ਬਠਿੰਡਾ ਵਾਸੀਆਂ ਨੂੰ ਲੋਹੜੀ ਔਰ ਮਾਘੀ ਦੀ ਬਹੁਤ-ਬਹੁਤ ਵਧਾਈ ਦਿੰਦੀ ਹਾਂ ਤੇ ਤੁਹਾਡੇ ਸਾਰਿਆਂ ਦਾ ਵਧੀਆ ਸਾਲ ਰਹੇ, ਵਧੀਆ ਤਿਉਹਾਰ ਰਹੇ। Thank you. ਪਿੱਛੇ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ tejinderkaur ਨੂੰ ਦਿਓ ਇਜਾਜ਼ਤ। ਰੱਬ ਰਾਖਾ।